ਜਿਹੜਾ ਸਿੱਖ ਇਤਿਹਾਸ ਹੈ, ਉਹਦੀ ਨੀਂਹ ਸਾਡੇ ਅਖੌਤੀ ਪ੍ਰਚਾਰਕਾਂ ਨੇ ਝੂਠ ਤੇ ਟਿਕਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਅਦ ਵਿੱਚ ਇੱਕ ਹੋਰ ਗਲਤੀ ਹੋਈ, ਸਿੱਖ ਇਤਿਹਾਸ ਨੂੰ ਲਿਖਣ ਵਾਲੇ ਗੈਰ ਇਤਿਹਾਸਕਾਰ ਨੇ। ਜੇ ਤੁਸੀਂ ਮੌਜੂਦਾ ਹਾਲਾਤਾਂ ਦੀ ਗੱਲ ਕਰੋਗੇ, ਜਿਹੜੇ ਇਹ ਆਪਣੇ ਆਪ ਨੂੰ ਮੰਨੀ ਬੈਠੇ ਨੇ ਕਿ ਅਸੀਂ ਕੌਮ ਦੇ ਨੁਮਾਇੰਦੇ ਹਾਂ, ਅਸੀਂ ਕੌਮ ਨੂੰ ਸਹੀ ਰਸਤੇ ਤੇ ਲੈ ਕੇ ਜਾਵਾਂਗੇ, ਤੇ ਜਦੋਂ ਉਹਨਾਂ ਮਨੁੱਖਾਂ ਦੀ ਸੋਚ ਵਿਚਾਰ ਦੇ ਵਿੱਚ ਅਸੀਂ ਉਹਨਾਂ ਦਾ ਕਿਰਦਾਰ ਵੇਖਦੇ ਹਾਂ, ਉਦੋਂ ਸ਼ਰਮਿੰਦਾ ਹੋਣਾ ਪੈਂਦਾ। ਅੱਜ ਮੈਂ ਸ਼ਾਰਟ ਜਿਹੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਦੋਂ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਹੈਪੀ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਆਈਸ ਡਰੱਗ ਮਾਮਲੇ ਦੇ ਵਿੱਚ, ਉਹਦੇ ਪਿਤਾ ਸਰਦਾਰ ਤਰਸੇਮ ਸਿੰਘ ਦੇ ਕੋਲੋਂ ਮੀਡੀਆ ਨੇ ਪੁੱਛਿਆ ਕਿ ਤੁਹਾਡਾ ਬੇਟਾ ਘਰ ਤੋਂ ਬਾਹਰ ਕੀ ਲੈਣ ਵਾਸਤੇ ਗਿਆ ਸੀ, ਯਾਨੀ ਕਿ ਤੁਹਾਡਾ ਬੇਟਾ ਕਿੱਥੇ ਗਿਆ ਸੀ? ਉਹਦਾ ਪਿਓ ਕਹਿੰਦਾ, ਸਰਦਾਰ ਤਰਸੇਮ ਸਿੰਘ ਕਹਿੰਦਾ, ਮੇਰਾ ਬੇਟਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਾ ਹੋਇਆ, ਉਹਦੇ ਲਈ ਘਰੋਂ ਗਿਆ ਸੀ। ਇਹ ਮੀਡੀਆ ਦੇ ਵਿੱਚ ਉਹਦੇ ਪਿਤਾ ਜੀ ਦਾ ਬਿਆਨ ਹੈ, ਸਟੇਟਮੈਂਟ ਹੈ ਸਰਦਾਰ ਤਰਸੇਮ ਸਿੰਘ ਦੀ, ਜਿਹੜੇ ਅੰਮ੍ਰਿਤਪਾਲ ਦੇ ਪਿਤਾ ਜੀ ਨੇ, ਹਰਪ੍ਰੀਤ ਸਿੰਘ ਹੈਪੀ ਦੇ ਪਿਤਾ ਜੀ ਨੇ। ਲੋਕਾਂ ਦੇ ਵਿੱਚ ਚਰਚਾ ਛਿੜੀ ਸੀ ਕਿ ਤੁਹਾਡਾ ਪੁੱਤ ਨਸ਼ੇ ਕਰਦਾ ਹੈ, ਤੁਹਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ ਸੀ। ਤੇ ਉਹਦੇ ਪਿਓ ਨੇ, ਸਰਦਾਰ ਤਰਸੇਮ ਸਿੰਘ ਨੇ ਇੱਥੇ ਵੀ ਝੂਠ ਬੋਲਿਆ ਕਿ ਸਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ, ਸਾਡਾ ਪੁੱਤ ਨਸ਼ੇ ਨਹੀਂ ਕਰਦਾ। ਜਦੋਂ ਰਿਹਾ ਹੋ ਕੇ ਆਉਂਦਾ, ਉਹਦੀ ਜ਼ਮਾਨਤ ਹੁੰਦੀ ਹੈ ਹਰਪ੍ਰੀਤ ਹੈਪੀ ਦੀ, ਮੀਡੀਆ ਉਹਦੇ ਕੋਲ ਵੀ ਆਉਂਦਾ ਹੈ, ਉਹਨੂੰ ਮੀਡੀਆ ਸਵਾਲ ਕਰਦਾ ਹੈ ਕਿ ਤੁਸੀਂ ਘਰੋਂ ਬਾਹਰ ਕੀ ਲੈਣ ਵਾਸਤੇ ਗਏ ਸੀ? ਤੇ ਉਹ ਕਹਿ ਰਿਹਾ, ਕਹਿੰਦਾ ਮੈਂ ਗੱਡੀ ਦਾ ਸਪੇਅਰ ਪਾਰਟ ਲੈਣ ਵਾਸਤੇ ਗਿਆ ਸੀ। ਜਾਣੀ ਕਿ ਪਿਓ ਕੁਝ ਹੋਰ ਕਹਿੰਦਾ, ਪੁੱਤ ਕੁਝ ਹੋਰ ਕਹਿੰਦਾ। ਮਤਲਬ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਦਾ ਕੌਮ ਤੇ ਜਾਂ ਧਰਮ ਤੇ ਵਿਸ਼ਵਾਸ ਹੈ, ਉਹਨਾਂ ਦਾ ਵਿਸ਼ਵਾਸ ਇਹਨਾਂ ਦੀ ਗੱਲਬਾਤ ਸੁਣ ਕੇ ਟੁੱਟ ਜਾਂਦਾ ਹੈ।
ਸਭ ਤੋਂ ਪਹਿਲਾਂ ਤਾਂ ਉਹਦੇ ਪਿਓ ਨੇ ਇਹ ਝੂਠ ਬੋਲਿਆ ਕਿ ਮੇਰਾ ਪੁੱਤ ਨਸ਼ੇ ਨਹੀਂ ਕਰਦਾ। ਜਦੋਂ ਪੁੱਛਿਆ ਗਿਆ ਤੁਹਾਡਾ ਪੁੱਤ ਸ਼ਸਤਰਧਾਰੀ ਸੀ, ਅੰਮ੍ਰਿਤ ਛਕਿਆ ਸੀ, ਕਹਿਣ ਲੱਗੇ ਨਹੀਂ। ਹਾਲਾਂਕਿ ਉਹਦਾ ਪੁੱਤ ਹਰਪ੍ਰੀਤ ਸਿੰਘ ਹੈਪੀ ਮੋਰਚਿਆਂ ਦੇ ਵਿੱਚ, ਬਹੀਰਾਂ ਦੇ ਵਿੱਚ ਸ੍ਰੀ ਸਾਹਿਬ ਕਿਤੇ ਪਾ ਲੈਂਦਾ, ਕਿਤੇ ਲਾਹ ਲੈਂਦਾ, ਇਹ ਸਾਹਮਣੇ ਆ ਗਿਆ। ਪਰ ਜਿਹੜੀ ਹੁਣ ਗੱਲਬਾਤ ਸਾਹਮਣੇ ਆਈ ਹੈ ਉਹ ਇਹ ਹੈ ਕਿ ਪਿਓ ਕਹਿੰਦਾ ਮੇਰਾ ਪੁੱਤ ਬੰਦੀ ਸਿੰਘਾਂ ਦੇ ਮੋਰਚੇ ਲਈ ਘਰੋਂ ਨਿਕਲਿਆ ਸੀ, ਤੇ ਪੁੱਤ ਕਹਿੰਦਾ ਜਿਹੜਾ ਨਸ਼ੇੜੀ ਹੈ ਹਰਪ੍ਰੀਤ ਸਿੰਘ ਹੈਪੀ, ਉਹ ਕਹਿੰਦਾ ਮੈਂ ਗੱਡੀ ਦਾ ਸਪੇਅਰ ਪਾਰਟ ਲੈਣ ਵਾਸਤੇ ਗਿਆ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹ ਪਰਿਵਾਰ ਕੀ ਸਿੱਖ ਘਰਾਣੇ ਨਾਲ ਜੁੜਿਆ ਹੋਇਆ, ਸਿਧਾਂਤਾਂ ਨਾਲ ਜੁੜਿਆ ਹੋਇਆ? ਜੇ ਕੋਈ ਮੇਰੇ ਕੋਲ ਪੁੱਛੇ, ਮੈਂ ਇਹ ਕਹੂੰਗਾ ਕਿ ਇਹ ਪਰਿਵਾਰ ਪਿਰਥੀ ਚੰਦ ਦਾ ਪਰਿਵਾਰ ਹੈ। ਪਿਰਥੀ ਚੰਦ ਕੌਣ ਸੀ? ਜਿਹਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਉੱਪਰ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਬੇਟੇ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਤੇ ਹਮਲੇ ਕਰਵਾਏ, ਕਿਤੇ ਜ਼ਹਿਰ ਦਿੱਤਾ ਗਿਆ, ਕਿਤੇ ਸੱਪ ਤੋਂ ਡੰਗ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਤੇ ਦਾਈ ਨੂੰ ਕਿਹਾ ਗਿਆ, ਕਿਤੇ ਕੁਝ ਕਿਤੇ ਕੁਝ ਇਹ ਵਾਰ ਕੀਤੇ ਗਏ। ਫਿਰ ਤੁਸੀਂ ਧੀਰਮਲ ਦੀ ਗੱਲ ਕਰ ਲਓ ਤੇ ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਗੋਲੀ ਤੱਕ ਚਲਵਾ ਦਿੱਤੀ। ਜਾਣੀ ਕਿ ਇਹ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ, ਇਹਨੂੰ ਧੀਰ ਮੱਲੀਏ ਜਾਂ ਪਿਰਥੀ ਚੰਦੀਏ ਤੁਸੀਂ ਕਹਿ ਸਕਦੇ ਹੋ। ਜਾਣੀ ਕਿ ਕੁਰਸੀ ਦੀ ਖਾਤਰ, ਇੱਕ ਲਾਲਚ ਦੀ ਖਾਤਰ ਇਹ ਬੰਦੇ ਪੰਥਕ ਹੋਣ ਦੇ ਨਾਂ ਤੇ ਕਿੱਡੇ ਕਿੱਡੇ ਝੂਠ ਬੋਲ ਰਹੇ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਗਲਤੀਆਂ ਹਰੇਕ ਇਨਸਾਨ ਕੋਲੋਂ ਹੁੰਦੀਆਂ ਨੇ। ਜੇ ਤੁਸੀਂ ਕਹਿੰਦੇ ਪੰਜਾਬ ਨਸ਼ਿਆਂ ਨੇ ਬਰਬਾਦ ਕਰਤਾ, ਤੇ ਉਹਦੇ ਵਿੱਚ ਤੁਹਾਡਾ ਬੱਚਾ ਵੀ ਹੋ ਸਕਦਾ, ਕੱਲ੍ਹ ਨੂੰ ਮੇਰਾ ਬੱਚਾ ਵੀ ਹੋ ਸਕਦਾ। ਤੇ ਇਹ ਝੂਠ ਬੋਲਣ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ? ਅਸੀਂ ਕਿਉਂ ਬੱਚਿਆਂ ਦੀ ਸਾਈਡ ਲੈਂਦੇ ਹਾਂ? ਫਿਰ ਤੁਸੀਂ ਕਹਿੰਦੇ ਅਸੀਂ ਪੰਥਕ ਪਰਿਵਾਰ ਹਾਂ। ਜਾਣੀ ਕਿ ਜਿਹੜੀ ਮੈਂ ਸਟੇਟਮੈਂਟ ਦੀ ਗੱਲ ਕੀਤੀ ਹੈ ਨਾ, ਇਹ ਆਪਣੇ ਕੋਲੋਂ ਨਹੀਂ ਮੈਂ ਕਹਿ ਰਿਹਾ। ਪਹਿਲਾਂ ਉਹਦੇ ਤੁਸੀਂ ਪਿਓ ਦੀ ਸਟੇਟਮੈਂਟ ਸੁਣ ਲਓ, ਫਿਰ ਹਰਪ੍ਰੀਤ ਦੀ ਸਟੇਟਮੈਂਟ ਸੁਣ ਲਓ। ਪਿਓ ਤਾਂ ਇੱਕ ਪੰਥਕ ਹੋਣ ਦੇ ਨਾਂ ਤੇ ਇਹ ਡੀਂਗਾਂ ਮਾਰੀ ਜਾਂਦਾ ਕਿ ਮੇਰਾ ਪੁੱਤ ਬੰਦੀ ਸਿੰਘਾਂ ਦੇ ਮੋਰਚੇ ਲਈ ਚੱਲਿਆ ਸੀ ਘਰੋਂ, ਤੇ ਪੁੱਤ ਨੇ ਆਪਣਾ ਝੂਠ ਛੁਪਾਉਣ ਵਾਸਤੇ ਕਹਿ ਦਿੱਤਾ, ਕਹਿੰਦਾ ਮੈਂ ਤਾਂ ਗੱਡੀ ਦਾ ਸਪੇਅਰ ਪਾਰਟ ਲੈਣ ਵਾਸਤੇ ਗਿਆ ਸੀ। ਹੁਣ ਫੈਸਲਾ ਤੁਸੀਂ ਕਰਨਾ ਹੈ। ਅੱਜ ਮੈਂ ਕੋਈ ਵੀ ਸ਼ਬਦ ਜਿਹੜੇ ਮੈਂ ਵਰਤਦਾ ਹੁੰਦਾ, ਬਹੁਤ ਕਰੜੇ ਸ਼ਬਦ, ਉਹ ਨਹੀਂ ਵਰਤਦਾ।
ਕੇਵਲ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਹੈ ਵੀ ਜਿਵੇਂ ਪਹਿਲਾਂ ਸਾਡੀ ਕੌਮ ਦੀ ਜਿਹੜੀ ਨੀਂਹ ਹੈ, ਇਹਨਾਂ ਢਾਡੀ ਪ੍ਰਚਾਰਕਾਂ ਨੇ, ਫੁਕਰੇ ਪ੍ਰਚਾਰਕਾਂ ਨੇ ਗੱਪਾਂ ਮਾਰ-ਮਾਰ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਸਾਡੇ ਇਤਿਹਾਸ ਨੂੰ ਗੱਪਾਂ ਦੇ ਵਿੱਚ ਪਰੋ ਕੇ ਵਿਗਾੜਨ ਦੀ ਕੋਸ਼ਿਸ਼ ਕੀਤੀ। ਜਿਹੜਾ ਗੁਰਬਾਣੀ ਦਾ ਸਿਧਾਂਤ ਸੀ, ਉਹਨੂੰ ਨਾ ਪੜ੍ਹਦੇ ਨੇ, ਨਾ ਸੁਣਦੇ ਨੇ, ਨਾ ਵਿਚਾਰਦੇ ਨੇ, ਨਾ ਉਹਦੇ ਵੱਲ ਧਿਆਨ ਦਿੰਦੇ ਆ। ਬਸ ਜੋ ਕਿਸੇ ਨੇ ਕਹਿ ਦਿੱਤਾ, ਉਹਦੇ ਤੇ ਅਮਲ ਕਰ ਲਿਆ। ਸੁਣੀਆਂ ਸੁਣਾਈਆਂ ਗੱਪਾਂ ਪਹਿਲਾਂ ਮਾਰੀ ਗਏ ਤੇ ਹੁਣ ਉਹੀ ਗੱਪਾਂ ਜਿਹੜੇ ਸਾਡੇ ਅੱਜ ਦੇ ਪੈਰੋਕਾਰ ਆਪਣੇ ਆਪ ਨੂੰ ਕੌਮ ਦੇ ਜ਼ਿੰਮੇਵਾਰ ਸਮਝਦੇ ਨੇ, ਉਹ ਮਾਰੀ ਜਾਂਦੇ ਆ। ਜਿਹੜੀ ਮੈਂ ਅੱਜ ਗੱਲ ਕੀਤੀ ਆ ਅੰਮ੍ਰਿਤਪਾਲ ਦੀ ਤੇ ਉਹਦੇ ਭਰਾ ਹਰਪ੍ਰੀਤ ਸਿੰਘ ਹੈਪੀ ਦੀ ਤੇ ਉਹਦੇ ਪਿਤਾ ਤਰਸੇਮ ਸਿੰਘ ਦੀ, ਜੇ ਇਹਨਾਂ ਗੱਲਾਂ ਦੇ ਵਿੱਚ ਕੋਈ ਝੂਠ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ ਜਾਂ ਮੈਨੂੰ ਫੋਨ ਕਰਕੇ ਦੱਸ ਦਿਓ। ਕਈ ਸੱਜਣ ਮੇਰੇ ਕੋਲ ਫੋਨ ਪੁੱਛਦੇ ਹੁੰਦੇ ਆ ਕਿ ਤੁਸੀਂ ਆਪਣਾ ਫੋਨ ਸ਼ੇਅਰ ਕਰੋ, ਮੈਂ ਕਰ ਦਿੰਦਾ। 90562 55202 ਮੇਰਾ ਫੋਨ ਨੰਬਰ ਹੈ, ਤੁਸੀਂ ਗੱਲ ਕਰ ਸਕਦੇ ਹੋ। ਪਰ ਜਿਹੜੇ ਬੰਦੇ ਗਾਲੀ ਗਲੋਚ ਕਰਦੇ ਨੇ, ਮੈਂ ਇੱਕ ਅੱਧਾ ਮਿੰਟ ਗੱਲ ਸੁਣਦਾ ਹੁੰਦਾ, ਬਾਅਦ ਵਿੱਚ ਮੈਂ ਬਲੌਕ ਮਾਰ ਦਿੰਦਾ ਹੁੰਦਾ, ਕਿਉਂਕਿ ਅਸੀਂ ਜਿਹੜੇ ਬੰਦੇ ਦਲੀਲ ਨਾਲ ਗੱਲ ਨਹੀਂ ਕਰਦੇ, ਬੇਅਕਲੇ ਨੇ ਜਾਂ ਭੇਡਾਂ ਦੀ ਤਰ੍ਹਾਂ ਟਰੀਟਮੈਂਟ ਕਰਦੇ ਨੇ, ਮੈਂ ਉਹਨਾਂ ਨਾਲ ਗੱਲ ਕਰਦਾ ਨਹੀਂ ਹੁੰਦਾ। ਪਰ ਅੱਜ ਦਾ ਜਿਹੜਾ ਇਹ ਮੈਂ ਤੁਹਾਨੂੰ ਸੱਚ ਦੱਸਿਆ, ਤੁਸੀਂ ਇਹਨੂੰ ਥੋੜ੍ਹਾ ਜਿਹਾ ਸਮਝ ਕੇ ਦੇਖਿਓ ਵੀ ਕੀ ਹੈ।